ਲੱਗ ਰਿਹਾ। ਕੀ ਕਹੋਗੇ ਬਾਈ, ਲਾਗੇ ਫਿਰ 911 ਤੇ ਕੱਪੜਾ ਮਾਰਨ ਬਾਰੇ?
ਹਾਂ ਜੀ, ਚਲਾਵਾਂਗੇ ਹੁਣ ਇਹਨੂੰ। ਬਾਈ ਆ ਗਿਆ ਦੁਬਾਰੇ ਮੁੜ ਕੇ।
ਆ ਗਿਆ ਝੋਟਾ ਦੁਬਾਰਾ।
ਹਾਂਜੀ ਹਾਂਜੀ, ਹੁਣ ਦੇਖਭਾਲ ਕਰੂਗਾ ਇਹ ਉਹਨਾਂ ਦੀ। ਪਕਾਰਾ ਦੁਬਾਰੇ ਮਰਵਾਉਣਾ।
ਅਕਸਰ ਦੇਖਿਆ ਜਾਂਦਾ ਸਿੱਧੂ ਦਾ ਸਭ ਤੋਂ ਵੱਧ ਕਿਹੜਾ ਪਸੰਦੀਦਾ ਟਰੈਕਟਰ ਸੀਗਾ ਇਹਨਾਂ ਚੋਂ?
ਸਭ ਤੋਂ ਵੱਧ ਜੀ ਇਹ ਚਲਾਉਂਦਾ ਸੀਗਾ।
ਜਿਹੜਾ ਉਹ ਵਾਲਾ?
ਹਾਂ, ਉਹ ਵਾਲਾ ਜੀ।
ਆਪਾਂ ਗੱਲ ਕਰਾਂਗੇ, ਉੱਥੇ ਚੱਲਦੇ ਹਾਂ ਆਪਾਂ ਫਿਰ। ਕਿਹੜਾ ਇਹ 911 ਚਲਾਉਂਦਾ ਸੀਗਾ? ਇੱਥੇ ਹੀ ਖੜ ਜਾਓ ਇੱਕ ਮਿੰਟ, ਇੱਧਰ ਸਿੱਧਾ ਹੋ ਜਾਓ ਮਾੜਾ ਜਿਹਾ, ਆਪਣਾ ਗੱਲ ਕਰ ਲਈਏ ਆਪਾਂ। ਅੱਛਾ, ਇਹ ਟਰੈਕਟਰ ਜ਼ਿਆਦਾ ਸਿੱਧੂ ਅਕਸਰ ਦੇਖਿਆ ਜਾਂਦਾ ਸੀ ਖੇਤਾਂ ਦੇ ਵਿੱਚ।
ਹਾਂਜੀ ਹਾਂਜੀ, ਇਹ ਇਹਨੂੰ ਸ਼ੋਅ ਤੇ ਗਿਫਟ ਮਿਲਿਆ ਹੋਇਆ ਹੈ। ਸਭ ਤੋਂ ਵੱਧ ਪਹਿਲੀਆਂ 'ਚ ਇਹੀ ਆਇਆ, ਇਸ ਨੂੰ ਚਲਾਉਂਦਾ ਹੁੰਦਾ, ਇਸ ਦੇ ਨਾਲ ਹੀ ਖੇਤੀ ਕਰਦਾ ਹੁੰਦਾ। ਬਾਕੀ ਮਸ਼ੀਨਰੀ ਤੋਂ ਬਾਅਦ ਆਈ ਹੈ, ਜ਼ਿਆਦਾ ਪਿਆਰ ਇਹਦੇ ਨਾਲ ਕਰਦਾ ਹੁੰਦਾ ਟਰੈਕਟਰ ਨਾਲ, ਠੀਕ ਹੈ ਨਾ। ਇਹੀ ਯਾਦਗਿਰੀ ਉਹਦੀ। ਬਾਕੀ ਮਸ਼ੀਨਰੀ ਚਿੱਤ ਮੰਨਦਾ ਸੀ ਕਿ ਉਹ ਲੈ ਜਾਂਦਾ ਸੀ, ਕਦੇ ਉਹ ਲੈ ਜਾਂਦਾ ਸੀ, ਫਿਰ ਉਹਦਾ ਜਿਵੇਂ ਵੀ ਜਿਹੜਾ
ਦੇਖਿਆ ਜਾਂਦਾ ਸੀ, ਤੁਸੀਂ ਤਾਂ ਅਕਸਰ ਸਿੱਧੂ ਦੇ ਨਾਲ ਜ਼ਿਆਦਾ ਰਹਿੰਦੇ ਸੀਗੇ, ਖੇਤਾਂ ਦੇ ਵਿੱਚ ਨਾ ਕੰਮ ਵਗੈਰਾ ਕਰਵਾਉਂਦੇ ਸੀ, ਤਾਂ ਸਿੱਧੂ ਦਾ ਲਗਾਵ ਇਹਨਾਂ ਟਰੈਕਟਰਾਂ ਨਾਲ, ਮਸ਼ੀਨਰੀ ਨਾਲ ਕਿਉਂ ਪਿਆ?
ਉਹਦਾ ਸ਼ੌਂਕ ਹੀ ਪਹਿਲੇ ਬਚਪਨ ਤੋਂ ਜੀ ਟਰੈਕਟਰਾਂ ਦਾ ਸੀਗਾ। ਉਹ ਘਰੋਂ ਵੀ ਕਈ ਵਾਰੀ ਜਦੋਂ ਸਕੂਲੋਂ ਆ ਜਾਂਦਾ ਛੱਡ ਕੇ, ਜੇ ਖੇਤ ਵਾਹੁੰਦੇ ਬੀਜਦੇ ਹੁੰਦੇ ਉਹਦੇ ਮੰਮੀ ਡੈਡੀ ਤੈਨੂੰ ਤਾਂ ਉੱਥੇ ਖੇਤ ਵਗ ਜਾਂਦਾ, ਜਾ ਕੇ ਕਹਿੰਦਾ ਮੈਂ ਚਲਾਊਂਗਾ, ਨਹੀਂ ਫਿਰਦਾ ਖੇਤ 'ਚ।
ਛੋਟਾ ਹੁੰਦਾ ਵੀ ਟਰੈਕਟਰ ਨਾਲ, 911 ਨਾਲ ਹੀ ਖੇਡਦਾ ਸੀ ਕਿ ਹੋਰ ਟਰੈਕਟਰ ਪਸੰਦ ਕਰਦਾ ਸੀ ਛੋਟਾ ਹੁੰਦਾ?
ਹਾਂ ਹਾਂ, ਛੋਟਾ ਹੁੰਦਾ ਵੀ। ਹਾਂ, ਨਹੀਂ ਵੈਸੇ ਜਦੋਂ ਕੋਈ ਖੇਤ 'ਚ ਹੁੰਦਾ ਜਾਂ ਆਪਦਾ ਹੁੰਦਾ, ਵੈਸੇ ਪਹਿਲਾਂ ਗਾਗੂ ਵਾਲੇ ਹੁੰਦੇ, ਉੱਥੇ ਟਰੈਕਟਰ ਜਿਹੜਾ ਵੀ ਹੁੰਦਾ ਜਾ ਕੇ ਉਹਨੇ ਚਲਾਉਣਾ ਹੀ ਚਲਾਉਣਾ। ਉਹ ਪਹਿਲਾਂ ਤੋਂ ਸ਼ੌਂਕ ਸੀਗਾ ਉਹਨੂੰ ਬਚਪਨ ਤੋਂ।
ਤੇ ਐਡਾ ਵੱਡਾ ਸੈਲੀਬ੍ਰਿਟੀ ਬਣ ਜਾਣਾ ਹਨਾ, ਦੁਨੀਆ 'ਚ ਨਾਮ ਹੋਵੇ, ਤੇ ਫਿਰ ਵੀ ਧਰਤੀ ਨਾਲ ਜੁੜਿਆ ਰਹਿੰਦਾ ਸੀ।
ਫਿਰ ਮਿੱਟੀ ਨਾਲ ਮਿੱਟੀ ਦਾ ਕੀ, ਠੀਕ ਹੈ ਨਾ, ਮੋਹ ਪਿਆਰ ਇਹਦੇ ਨਾਲ ਧਰਤੀ ਨਾਲ ਸੀਗਾ ਪਹਿਲਾਂ ਤੋਂ। ਨਹੀਂ ਆਸਟ੍ਰੇਲੀਆ ਜਾ ਕੇ ਬਹਿ ਜਾਂਦਾ, ਹੋਰ ਕਲਾਕਾਰ ਸਾਰੇ ਆਸਟ੍ਰੇਲੀਆ ਜਾਂ ਕਿਤੇ ਜਾ ਕੇ ਬਹਿ ਗਿਆ, ਇਹ ਕਿਉਂ ਨਹੀਂ ਗਿਆ? ਇਹ ਜੁੜਿਆ ਹੋਇਆ ਸੀਗਾ।
ਕੀ ਲੋਕ ਉਹਨੂੰ ਸਮਝ ਨਹੀਂ ਪਾਏ ਹੈਗੇ? ਜਿਵੇਂ ਜਿਸ ਤਰ੍ਹਾਂ ਹੁਣ ਦੇਖਿਆਗਾ ਸਿੱਧੂ ਦਾ ਡੰਕਾ ਦੇਖੋ ਪਹਿਲਾਂ ਵੀ ਵੱਜਦਾ ਸੀ, ਅੱਜ ਵੀ ਵੱਜਦਾ, ਪਰ ਜਿਹੜੇ ਲੋਕ ਸਿੱਧੂ ਨੂੰ ਖਿਲਾਫ ਬੋਲਦੇ ਸੀ ਉਹ ਵੀ ਅੱਜ ਕਿਤੇ ਨਾ ਕਿਤੇ ਕਹਿੰਦੇ ਆ ਵੀ ਸਿੱਧੂ ਵਰਗਾ ਬੰਦਾ ਆਉਣਾ ਮੁਸ਼ਕਿਲ ਹੈ ਦੁਨੀਆ ਤੇ।
ਆ ਗਿਆ ਜੀ ਫਿਰ ਦੁਬਾਰਾ, ਜਿਹੜੇ ਮੁਸ਼ਕਲ ਕਹਿੰਦੇ ਸੀ ਵੀ ਆਉਣਾ ਦੁਬਾਰੇ, ਆ ਗਿਆ ਮੁੜ ਕੇ ਦੁਬਾਰੇ, ਠੀਕ ਹੈ ਨਾ। ਲੋਕਾਂ ਦੀ ਦਬਾਵਾਂ ਸੀਗੀਆਂ, ਪੱਖ ਸੀਗੀ, ਚਾਹੁੰਦੇ ਸੀਗੇ ਹੈ, ਉਹ ਦੁਬਾਰੇ ਆ ਗਿਆ ਮੁੜ ਕੇ, ਠੀਕ ਹੈ ਨਾ। ਉਨੀ ਪਿਆਰ ਦੁਨੀਆ ਹੁਣ ਕਰੂਗੀ ਉਹਨੂੰ ਦੁਬਾਰੇ, ਠੀਕ ਹੈ ਨਾ, ਭੁੱਲਦਾ ਨਹੀਂ ਕੋਈ ਵੀ।
ਕਿਹੋ ਜਿਹਾ ਉਹਦਾ ਸੁਭਾਅ ਵਗੈਰਾ ਸੀ? ਤੁਸੀਂ ਅਕਸਰ ਜ਼ਿਆਦਾ ਸਮਾਂ ਤਾਂ ਉਹ ਖੇਤਾਂ 'ਚ ਤੁਹਾਡੇ ਨਾਲ
ਬਹੁਤ ਵਧੀਆ ਸੀ, ਮੋਹ ਪਿਆਰ ਦੀ ਪਬਲਿਕ ਨਾਲ ਜੀ, ਜੀ ਕਹਿੰਦਾ ਜੀ ਕਹਾਉਂਦਾ ਸੀਗਾ, ਠੀਕ ਹੈ ਨਾ, ਹੱਸ ਕੇ ਬੁਲਾਉਂਦਾ ਸੀ ਸਭ ਨੂੰ, ਕਿਸੇ ਨੂੰ ਮੋੜਦਾ ਨਹੀਂ ਸੀਗਾ। ਇਹ ਕੋਠੀ 'ਚ ਹੁਣ ਵੀ ਜਿਵੇਂ ਪਬਲਿਕ ਆਉਂਦੀ ਹੈ, ਇਵੇਂ ਜਿਵੇਂ ਪਹਿਲਾਂ ਆਉਂਦੀ ਸੀਗੀ ਉਹਦੇ ਹੁੰਦੇ ਵੀ, ਇੱਥੋਂ ਲਾਈਨ ਲੱਗ ਜਾਂਦੀ ਗੇਟ ਤੱਕ, ਇਕੱਲੇ ਇਕੱਲੇ ਨਾਲ ਫੋਟੋ ਖਿਚਾਉਂਦਾ।
ਕੀ ਗੱਲਾਂ ਜ਼ਿਆਦਾ ਕਰਦਾ ਰਹਿੰਦਾ ਸੀਗਾ ਜਿਹੜੀਆਂ ਜ਼ਿਆਦਾ?
ਜ਼ਿਆਦਾ ਤਾਂ ਜਿਵੇਂ ਹੱਸਣ ਖੇਡਣ ਦੀਆਂ, ਜਿਵੇਂ ਵੀ ਕੋਈ ਮੋਹ ਪਿਆਰ ਮਿੱਤਰ ਬੈਲੀ ਆ ਜਾਂਦਾ, ਜਿਹੇ ਜਿਹੇ ਆਪਣੇ ਸੁਭਾਅ ਦੀਆਂ, ਜਿਵੇਂ ਵੀ ਲੋਟ ਆਉਂਦਾ ਅਗਲੇ ਨਾਲ ਕਰੀ ਜਾਂਦਾ।
ਸੁਣਿਆ ਸੀ ਕਹਿੰਦੇ ਜੇ ਬੱਚਿਆਂ ਕੋਲੇ ਸੀ ਬੱਚਿਆਂ ਵਰਗਾ ਬਣ ਜਾਂਦਾ ਸੀ, ਬਜ਼ੁਰਗਾਂ ਕੋਲੇ
ਹਾਂਜੀ ਹਾਂਜੀ, ਬੱਚੇ ਨੂੰ ਤਾਂ ਹਮੇਸ਼ਾ ਕੋਈ ਵੀ ਆਉਂਦਾ, ਛੋਟਾ ਚਾਹੇ ਵੱਡਾ, ਉਹਨੂੰ ਚੱਕਣਾ ਹੀ ਚੱਕਣਾ ਗੋਦੀ 'ਚ, ਚੱਕ ਕੇ ਫਿਰ ਫੋਟੋ ਕਰਾਉਂਦਾ। ਇੰਨਾ ਪਿਆਰ ਕਰਦਾ ਸੀ ਬੱਚਿਆਂ ਨੂੰ।
ਬਜ਼ੁਰਗਾਂ ਵਾਂਗ ਗੱਲ ਕਰ।
ਹਾਂਜੀ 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 ਹਾਂਜੀ।
ਬੱਚਿਆਂ ਨਾਲ ਤਾਂ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ ਉਹ। ਗੋਦੀ 'ਚ ਬਿਠਾ ਲੈਂਦਾ, ਜੇ ਗੱਡੀ ਤੇ ਆਉਂਦਾ ਵਿੱਚ ਬਿਠਾ ਲੈਂਦਾ, ਨਾਲ ਬਿਠਾ ਕੇ ਫੋਟੋ ਕਰਾਉਂਦਾ, ਫਿਰ ਭੇਜਦਾ। ਇਹ ਤਾਂ ਹੈ ਹੀ ਨਹੀਂ ਸੀਗਾ ਵੀ ਜਾਂ ਮੈਂ ਲਿਬੜ ਜੂਆਂ, ਜੇ ਖੇਤ ਬੰਨੇ ਵਗ ਜਾਂਦਾ ਸਾਡੇ ਨਾਲ, ਥੱਲੇ ਬੈਠੇ ਥੱਲੇ ਬੈਠੇ ਰੋਟੀ ਖਾ ਲੈਂਦਾ ਹੈ। ਇਹ ਟਰੈਕਟਰ ਤੇ ਜਿੱਥੇ ਵੀ ਖੜਾ ਬੈਠਾ ਉੱਥੇ ਹੀ। ਲਿਬਣ ਵਾਲਾ ਤਾਂ ਉਹਦਾ ਕੰਮ ਹੀ ਨਹੀਂ ਸੀਗਾ ਵੀ ਮੈਂ ਲਿਬੜ ਜੂਗਾ, ਕਲਾਕਾਰ ਹਾਂ ਜਾਂ ਐਡਾ ਵੱਡਾ ਸਟਾਰ ਹੋ ਗਿਆ, ਨਾ ਉਹ ਗੱਲ ਤਾਂ ਹੈ ਹੀ ਨਹੀਂ ਸੀ ਉਹਦੀ।
ਉਹ ਰੁਜ਼ਗਾਰ ਦੀਆਂ ਗੱਲਾਂ ਕਰਦਾ ਸੀ ਕਿ ਮੈਂ ਪਿੰਡ ਦੇ ਲੋਕਾਂ ਨੂੰ ਰੁਜ਼ਗਾਰ ਦਊਂਗਾ, ਪਰ ਚਾਹੇ ਨਹੀਂ ਰਿਹਾ ਪਰ ਫਿਰ ਵੀ ਜਾਂਦਾ ਰਿਹਾ।
ਹਾਂਜੀ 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 ਹਾਂਜੀ। ਰੁਜ਼ਗਾਰ ਪਹਿਲਾਂ ਨਾਲੋਂ ਵੀ ਫੇਰ ਵੀ ਜ਼ਿਆਦਾ ਮਿਲ ਗਿਆ ਜੀ। ਉਹਦੇ ਰਹਿਣ ਤੋਂ ਬਾਅਦ ਉਦੋਂ ਵੀ ਜ਼ਿਆਦਾ ਹੋਰ ਜ਼ਿਆਦਾ ਹੋ ਜਾਂਦਾ।
ਅਗਰ ਉਹ ਹੁੰਦਾ ਤਾਂ ਹੋਰ ਕੁਝ ਹੁੰਦਾ ਸੀ ਪਿੰਡ ਦਾ ਨਕਸ਼ਾ।
ਹਾਂਜੀ।
ਕੀ ਸੁਪਨੇ ਸੀ ਉਹਦੇ ਪਿੰਡ ਦੇ ਵਿੱਚ ਬਣਾਉਣ ਦੇ, ਵੀ ਪਿੰਡ ਦੇ ਲੋਕਾਂ ਲਈ ਮੈਂ ਆਹ ਕਰਨਾ ਚਾਹੁੰਦਾ?
ਜਿਹੜੀਆਂ ਨੇ ਦੋ ਅੱਛਾ ਸੀਗੀਆਂ, ਇੱਕ ਤਾਂ ਉਹ ਯੂਨੀਵਰਸਿਟੀ, ਇੱਕ ਕੈਂਸਰ ਦਾ ਹਸਪਤਾਲ, ਵੀ ਸਾਡੀ ਪਬਲਿਕ ਹੋਰ ਜਿਹੜੇ ਭੈਣ ਭਾਈ ਨੇ ਵੀ ਦੂਰ ਜਾਂਦੇ ਨੇ, ਅਨਪੜ੍ਹ ਲੋਕ ਜਿਹਨੂੰ ਪਤਾ ਨਹੀਂਗਾ ਵੀ ਸਾਡਾ ਨੇੜੇ ਸਰ ਜੇ, ਜਿਹੜੇ ਕਿਸੇ ਬੱਚੇ ਤੋਂ ਦੂਰ ਪੜ੍ਹਿਆ ਨਹੀਂ ਜਾਂਦਾ, ਵੀ ਨੇੜੇ ਯੂਨੀਵਰਸਿਟੀ ਬਣ ਜੇ, ਵੀ ਆਪਦਾ ਇੱਥੇ ਨੇੜੇ ਭੈਣ ਭਾਈ ਪੜ੍ਹ ਲੈਣਗੇ। ਇਹਦੀਆਂ ਦੋ ਅੱਛਾ ਸੀਗੀਆਂ ਇਹ ਵੀ ਇੱਥੇ ਬਣਾਉਣੀਆਂ ਨੇ ਮਾਨਸਾ ਜ਼ਿਲ੍ਹੇ ਦੇ ਵਿੱਚ, ਜਿਹੜੀ ਉਹਦੀ ਭਾਖਿਆ ਸੀ ਮਨ ਦੀ।
ਹੁਣ ਛੋਟਾ ਸਿੱਧੂ ਆਇਆਗਾ,
ਹਾਂਜੀ, ਇਹਨੂੰ ਰੱਬ ਵੱਡੀ ਲੰਮੀ ਉਮਰ ਕਰੇ, ਠੀਕ ਹੈ ਨਾ। ਜੋ ਇਹਦੀਆਂ ਮਨ ਦੀਆਂ ਭਾਖਿਆ ਹੋਣਗੀਆਂ ਹੁਣ ਅਸੀਂ ਤਾਂ ਇਹ ਕਹਿੰਦੇ ਵੀ ਇਸੇ ਪੈੜਾਂ ਤੇ ਤੁਰੇ ਸਾਡੇ ਭਰਾ ਦੇ, ਸਾਡੇ ਪੁੱਤ ਦੇ ਹੈ, ਠੀਕ ਹੈ ਨਾ, ਵੀ ਇਸੇ ਪੈੜਾਂ ਤੇ ਤੁਰੇ, ਬਣ ਕੇ ਦਿਖਾਵੇ, ਠੀਕ ਹੈ ਨਾ। ਰੱਬ ਬਣਾਊਗਾ ਵੀ, ਮਹਾਰਾਜ ਸੱਚਾ ਪਾਤਸ਼ਾਹ ਚੜ੍ਹਦੀ ਕਲਾ 'ਚ ਰੱਖੂਗਾ ਇਹਨੂੰ ਵੀ।
ਕੀ ਕਹੋਗੇ ਬਾਈ ਜੀ ਸਿੱਧੂ ਮੂਸੇਵਾਲਾ ਬਾਰੇ ਦੋ ਸ਼ਬਦ?
ਸਿੱਧੂ ਮੂਸੇਵਾਲਾ ਬਹੁਤ ਵਧੀਆ ਬੰਦਾ ਸੀ ਇਹ ਇਨਸਾਨ, ਤੇ ਸਾਡੇ ਨਾਲ ਹੱਸਣ ਖੇਡਣ ਵਾਲੀਆਂ ਗੱਲਾਂ ਕਰਦਾ ਰਹਿੰਦਾ ਸੀਗਾ ਤੇ ਵੀ ਖੇਤੀ ਨਾਲ ਵੱਧ ਤੋਂ ਵੱਧ ਜੁੜਿਆ ਹੋਇਆ ਸੀਗਾ ਜੀ। ਤੇ ਉਹ ਐਂ ਨਹੀਂ ਸੀਗਾ ਜੀ ਵੀ ਮੈਂ ਤੁਹਾਨੂੰ ਬੁਲਾਉਣਾ ਜਾਂ ਨਹੀਂ ਬੁਲਾਉਣਾ, ਕੋਈ ਵੀ ਆਉਂਦਾ, ਚਾਹੇ ਜਵਾਕ ਆਉਂਦਾ ਚਾਹੇ ਕੋਈ ਬਜ਼ੁਰਗ ਆਉਂਦਾ ਹਨਾ, ਸਭ ਨੂੰ ਬੁਲਾਉਣਾ ਸੀਗਾ ਜੀ ਉਹਨਾਂ ਨੇ। ਤੇ
ਇੰਨਾ ਮਸ਼ਹੂਰ ਹੋ ਕੇ ਖੇਤੀ ਨਾਲ ਹੀ ਕਿਉਂ ਜੁੜਿਆ ਉਹਨੇ ਕਿ ਇਹ ਟਰੈਕਟਰਾਂ ਨਾਲ ਪਿਆਰ, ਗੱਡੀ?
ਬਸ ਸ਼ੌਂਕ ਸੀਗਾ ਜੀ ਉਹਨਾਂ ਨੂੰ, ਸ਼ੌਂਕ ਸੀ ਪਹਿਲਾਂ ਤੋਂ ਹੀ ਵੀ ਅਸੀਂ ਖੇਤੀ ਦਾ ਕੰਮ ਹੀ ਕਰਨਾ। ਹੁਣ ਦੇਖੋ ਜੀ, ਐਡੇ ਐਡੇ ਕਲਾਕਾਰ ਹੋ ਕੇ ਬੰਬੇ ਵਗ ਗਿਆ, ਕੋਈ ਕਿਤੇ ਵਗ ਗਿਆ ਨਾ, ਉਹਨਾਂ ਨੇ ਆਪਦਾ ਪਿੰਡ ਨਹੀਂ ਛੱਡਿਆ ਜੀ। ਪਿੰਡ ਗਾਗੋ ਵਾਲਾ ਸਾਡਾ ਨਾਲ ਲੱਗਦੇ ਪਿੰਡ ਹੀ ਹੈ, ਤੇ ਉੱਥੇ ਵੀ ਉਹ ਆਈ ਜਾਂਦਾ, ਇੱਥੇ ਵੀ ਆਈ ਜਾਂਦਾ ਜੀ। ਪਰ ਆਪਾਂ ਇਹ ਕਹਿਣਾ ਜੀ ਸਾਡਾ ਛੋਟਾ ਵੀਰ ਆ ਗਿਆ, ਸਾਡੀ ਉਮਰ ਵੀ ਇਹਨਾਂ ਨੂੰ ਲੱਗ ਜੇ ਜੀ, ਵੱਧ ਤੋਂ ਵੱਧ ਹੋਵੇ ਜੀ।
ਕੀ ਕਿੰਨੀ ਖੁਸ਼ੀ ਆ ਪਿੰਡ 'ਚ ਹੁਣ
ਖੁਸ਼ੀ ਤਾਂ ਬਹੁਤ ਆ ਜੀ। ਪਹਿਲਾਂ ਜਦੋਂ ਦੇਖਦੇ ਸੀ ਮਾਤਾ ਜੀ ਨੂੰ ਦੇਖਦੇ ਸੀ, ਆਪਦੇ ਵੀ ਐਂ ਨਿਕਲਦਾ ਅੱਥਰੂ ਨਿਕਲਦੇ ਸੀ ਵੀ ਬਹੁਤ ਔਖਾ ਜੀ, ਪਰ ਹੁਣ ਸਾਨੂੰ ਇੰਨੀ ਖੁਸ਼ੀ ਹੈ ਵੱਧ ਤੋਂ ਵੱਧ।
ਜ਼ਖਮਾਂ ਤੇ ਮੱਲਮ ਲੱਗੀ ਹੈ।
ਹਾਂ ਜੀ, ਹਾਂ ਜੀ, ਬਹੁਤ ਹੀ ਹੁਣ ਸਾਨੂੰ ਬਹੁਤ ਖੁਸ਼ੀ ਹੈ ਜੀ ਵੀ ਸਾਡਾ ਭਰਾ ਸਾਡੇ ਬਰਾਬਰ ਹੈ।
ਬਿਲਕੁਲ, ਸਿੱਧੂ ਮੂਸੇਵਾਲਾ ਨੂੰ ਅੱਜ ਵੀ ਲੋਕ ਯਾਦ ਕਰਦੇ ਨੇ ਤੇ ਉੱਥੇ ਸਿੱਧੂ ਮੂਸੇਵਾਲਾ ਦੇ ਘਰ ਖੁਸ਼ੀਆਂ ਪਰਤੀਆਂ ਨੇ। ਸਿੱਧੂ ਦੇ ਪ੍ਰਸ਼ੰਸਕ ਲਗਾਤਾਰ ਪਹੁੰਚ ਰਹੇ ਨੇ ਪਿੰਡ ਮੂਸਾ ਪਰਿਵਾਰ ਨੂੰ ਵਧਾਈ ਦੇਣ ਦੇ ਲਈ। ਤੇ ਉੱਥੇ ਤੁਸੀਂ ਦੇਖਿਆ ਸਿੱਧੂ ਮੂਸੇਵਾਲਾ ਦੇ ਜਿਹੜੇ ਪਸੰਦੀਦਾ ਮਸ਼ੀਨਰੀ ਸੀ ਉਹਨਾਂ ਦੀ ਵੀ ਸਾਂਭ ਸੰਭਾਲ ਸਿੱਧੂ ਵਾਂਗ ਜਿਹੜੀ ਹੁਣ ਵੀ ਕੀਤੀ ਜਾ ਰਹੀ ਹੈ, ਕਿਉਂਕਿ ਸਿੱਧੂ ਦੇ ਮਸ਼ੀਨਰੀ ਵੀ ਅੱਜ ਉਡੀਕ ਕਰ ਰਹੇ ਨੇ ਤੇ ਹੁਣ ਮੂਸਾ ਪਰਿਵਾਰ ਦਾ ਵਾਰਸ ਵਾਪਸ ਪਰਤਿਆਗਾ। ਅਮਰਜੀਤ ਸਿੰਘ, Punjab Tak, ਮਾਨਸਾ।